ਕਿਸਾਨ ਜਥੇਬੰਦੀਆਂ ਵੱਲੋਂ ਸੂਬੇ ਭਰ ਦੇ ਵਿੱਚ ਆਪਣੇ ਟਰੈਕਟਰਾਂ ਰਾਹੀਂ ਰੋਡ ਤੇ ਖੜਾ ਕੇ ਪ੍ਰਦਰਸ਼ਨ ਕਰਦਿਆਂ ਹੋਇਆਂ ਪ੍ਰੋਟੈਸਟ ਕਰਨ ਦੀ ਕਾਲ ਦਿੱਤੀ ਗਈ ਸੀ। ਇਸੇ ਤਹਿਤ ਤਸਵੀਰਾਂ ਮੋਹਾਲੀ ਦੀਆਂ ਦਿਖਾ ਰਹੇ ਹਾਂ, ਜਿੱਥੇ ਮੋਹਾਲੀ ਦੇ ਨਜ਼ਦੀਕ ਪੈਂਦੇ ਟੋਲ ਪਲਾਜ਼ੇ ਦੇ ਉੱਤੇ ਇਹ ਟਰੈਕਟਰ ਖੜਾਏ ਗਏ ਨੇ, ਲਾਈਨ ਵਾਈਜ਼ ਟਰੈਕਟਰ ਖੜਾਏ ਗਏ ਨੇ। ਇਸ ਦਾ ਮਤਲਬ ਇਹੀ ਹੈ ਕਿ ਇੱਥੇ ਆਉਣ ਜਾਣ ਵਾਲੇ ਨੂੰ ਪਤਾ ਲੱਗ ਸਕੇ ਕਿ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਆਪਣੇ ਟਰੈਕਟਰਾਂ ਰਾਹੀਂ ਜਿਹੜਾ ਆ ਉਹ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਦੇਸ਼ ਵਾਸੀਆਂ ਨੂੰ, ਸੂਬੇ ਵਾਸੀਆਂ ਨੂੰ ਦੱਸਿਆ ਜਾ ਰਿਹਾ ਕਿ ਕਿਸ ਤਰੀਕੇ ਨਾਲ ਹਜੇ ਤੱਕ ਕਿਸਾਨਾਂ ਦੀਆਂ ਮੰਗਾਂ ਪੈਂਡਿੰਗ ਪਈਆਂ ਨੇ, ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਸਰਕਾਰਾਂ ਕੇਵਲ ਭਰੋਸੇ ਦਿੰਦੇ ਨਜ਼ਰ ਆ ਰਹੀਆਂ, ਪਰ ਕੋਈ ਹੱਲ ਕਰਦੀਆਂ ਨਜ਼ਰ ਨਹੀਂ ਆ ਰਹੀਆਂ। ਹਾਲਾਂਕਿ ਇਹ ਉਹੀ ਟਰੈਕਟਰ ਆ ਜਿਨ੍ਹਾਂ ਨੂੰ ਅੱਜ ਤੱਕ ਤੁਸੀਂ ਖੇਤਾਂ 'ਚ ਚੱਲਦੇ ਦੇਖਿਆ, ਪਿੱਛੇ ਜੇ ਬੈਰੀਗੇਡ ਨੂੰ ਤੋੜਦੇ ਵੀ ਦੇਖਿਆ, ਪਰ ਅੱਜ ਸ਼ਾਂਤਮਈ ਸੜਕਾਂ ਦੇ ਕਿਨਾਰਿਆਂ ਤੇ ਇਹ ਟਰੈਕਟਰ ਖੜੇ ਨੇ ਤੇ ਇਸ ਗੱਲ ਦਾ ਪ੍ਰਤੀਕ ਨੇ ਕਿ ਪ੍ਰੋਟੈਸਟ ਸ਼ਾਂਤਮਈ ਵੀ ਹੋ ਸਕਦਾ, ਵੱਖਰੇ ਢੰਗ ਨਾਲ ਵੀ ਹੋ ਸਕਦਾ, ਜਿਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਕਿਸਾਨ ਆਗੂ ਜਿਹੜੇ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲ ਚਰਚਾ ਵੀ ਕਰ ਲੈਂਦੇ ਹਾਂ, ਗੱਲਬਾਤ ਕਰਦੇ ਹਾਂ। ਅੱਜ ਇੱਕ ਸ਼ਾਂਤਮਈ ਪ੍ਰੋਟੈਸਟ ਹੈ ਟਰੈਕਟਰਾਂ ਨੂੰ ਸੜਕਾਂ ਤੇ ਖੜਾ ਕੇ।
ਜਿਹੜਾ ਅੱਜ ਦਾ ਸ਼ਾਂਤਮਈ ਪ੍ਰੋਟੈਸਟ ਹੈ, ਇਹ ਅਸੀਂ ਜਿਹੜਾ ਕਰ ਰਹੇ ਹਾਂ, ਜਿਹੜਾ WTO ਦੀ ਉੱਥੇ ਮੀਟਿੰਗ ਹੋ ਰਹੀ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ ਆਪਣਾ ਦੋਹਾ ਦੇ ਵਿੱਚ, ਉਸ ਤੋਂ ਖਿਲਾਫ ਸਾਡਾ ਹਿੰਦੁਸਤਾਨ ਦੇ ਕਿਸਾਨਾਂ ਦਾ ਜਿਹੜਾ ਸੰਯੁਕਤ ਮੋਰਚਾ ਬਣਿਆ ਹੋਇਆ ਆਲ ਇੰਡੀਆ ਦਾ, ਉਸ ਨੇ ਸੱਦਾ ਦਿੱਤਾ ਸੀ ਪਿਛਲੇ ਦਿਨੀ ਮੀਟਿੰਗ ਕਰਕੇ ਕਿ ਉਸ ਮੀਟਿੰਗ ਦੇ ਦਿਨ ਜਿੱਦਣ ਉਹ ਸ਼ੁਰੂ ਹੋਣੀ ਹੈ ਤੇ ਕਿਸਾਨਾਂ ਨੇ ਆਪਣੇ ਟਰੈਕਟਰ ਜਿਹੜੇ ਸ਼ਾਂਤਮਈ ਸੜਕਾਂ ਤੇ ਖੜਾ ਕੇ ਇੱਕ ਪਾਸੇ ਨੂੰ, ਕੋਈ ਟ੍ਰੈਫਿਕ ਜਾਮ ਨਹੀਂ ਕਰਨੀ, ਕੋਈ ਟੋਲ ਪਲਾਜ਼ੇ ਨਹੀਂ ਰੋਕਣੇ, ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਇਸ ਲਈ ਅਸੀਂ ਉਹਨਾਂ ਨੂੰ, ਜਿਹੜੀ ਸਰਕਾਰ ਹੈ ਸੈਂਟਰ ਦੀ, ਉਸ ਨੂੰ ਅਸੀਂ ਇਹ ਕਹਿੰਦੇ ਆ ਵੀ ਜਿਹੜਾ WTO ਦਾ ਇਹਨਾਂ ਨੇ ਸਮਝੌਤਾ ਕੀਤਾ ਹੋਇਆ ਵੀ ਉਸ ਤੋਂ ਇਹ ਬਾਹਰ ਆਵੇ ਤੇ ਤਾਂ ਕਿ ਜਿਹੜੀ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕਰ ਸਕੇ, ਕਿਉਂਕਿ ਜਿਹੜੇ ਬਾਹਰਲੇ ਦੇਸ਼ ਨੇ ਉਹ WTO ਦੇ ਤਹਿਤ ਸਾਡੇ ਦੇਸ਼ ਤੇ ਸ਼ਰਤਾਂ ਵੀ ਲਾਉਂਦੇ ਨੇ ਤੇ ਉਹ ਆਪਣੇ ਦੇਸ਼ ਦੇ ਕਿਸਾਨਾਂ ਨੂੰ ਸਬਸਿਡੀਆਂ ਵੱਧ ਦਿੰਦੇ ਆ ਤੇ ਸਾਡੇ ਦੇਸ਼ ਦੇ ਕਿਸਾਨਾਂ ਨੂੰ ਘੱਟ ਦਿੰਦੇ ਆ। ਤੇ ਜਦੋਂ ਉਹਨਾਂ ਦਾ ਜਿਹੜਾ ਉੱਥੇ ਵਾਲਾ ਬਣਿਆ ਵਾ ਜਿਹੜਾ ਸਮਾਨ ਹੈ ਉਹ ਸਾਡੇ ਦੇਸ਼ 'ਚ ਆ ਜਾਂਦਾ ਜਾਂ ਦੂਜੇ ਤਰ੍ਹਾਂ, ਉਹਦੇ ਵਿੱਚ ਸ਼ਰਤਾਂ ਇਹ ਵੀ ਹੈ ਵੀ ਫਲਾਣੇ ਦੇਸ਼ ਦਾ ਜੇ ਉਹ ਅਨਾਜ ਹੋਏਗਾ ਤਾਂ ਜਿਹੜਾ ਹਿੰਦੁਸਤਾਨ ਹੈ ਉਹਨੂੰ ਖਰੀਦਣਾ ਪਏਗਾ। ਉਸ ਦੇ ਨਾਲ ਸਾਡੇ ਲੋਕਾਂ ਦੀ ਪਹਿਲਾਂ ਜਿਨ੍ਹਾਂ ਨੂੰ MSP ਨਹੀਂ ਮਿਲ ਰਹੀ, ਉਹਨਾਂ ਦਾ ਜਿਹੜਾ ਰੇਟ ਫਸਲਾਂ ਦਾ ਡਾਊਨ ਆਏਗਾ। ਇਸ ਲਈ ਇਹ ਬੜਾ ਖਤਰਨਾਕ ਸਮਝੌਤਾ ਸਰਕਾਰ ਨੇ ਕਰਿਆ ਹੋਇਆ। ਉਸ ਦੀ ਅਸੀਂ 1990-95 ਤੋਂ ਲੈ ਕੇ ਜਦੋਂ ਨਵੀਂ ਆਰਥਿਕ ਨੀਤੀ ਆਈ ਸੀ ਉਦੋਂ ਦਾ ਇਹ WTO ਦਾ ਜਦੋਂ ਦਾ ਇਹ ਬਣਿਆ ਉਦੋਂ ਦਾ ਅਸੀਂ ਵਿਰੋਧ ਕਰਦੇ ਆ ਰਹੇ ਹਾਂ।
ਪਰ ਹੁਣ ਤੁਸੀਂ ਇਹ ਵਿਰੋਧ ਕਰ ਰਹੇ ਹੋ, ਜਿਸ ਤਰ੍ਹਾਂ ਟਰੈਕਟਰ ਖੜਾਏ ਹੋਏ ਆ, ਕੀ ਲੱਗਦਾ ਇਸ ਨਾਲ ਸਟਰੋਂਗ ਮੈਸੇਜ ਜਿਹੜਾ ਲੋਕਾਂ 'ਚ ਜਾ ਪਾਵੇਗਾ?
ਇਸ ਦੇ ਨਾਲ ਜਿਵੇਂ ਕਿ ਤੁਸੀਂ ਦੇਖਿਆ ਹੋਣਾ ਜਿਹੜਾ 16 ਤਰੀਕ ਨੂੰ ਭਾਰਤ ਬੰਦ ਹੋਇਆ ਸੀ, ਉਸ ਦਾ ਸਭ ਤੋਂ ਵੱਡਾ ਸਟਰੋਂਗ ਮੈਸੇਜ ਗਿਆ। ਉਹ ਵੀ ਜਿਹੜਾ ਟ੍ਰੇਡ ਯੂਨੀਅਨਾਂ ਜਾਂ ਜਿਹੜੀਆਂ ਫੈਡਰੇਸ਼ਨਾਂ ਸੀ ਉਹਨਾਂ ਨੇ ਦਿੱਤਾ ਸੀ ਤੇ ਜਿਹੜੀ ਸੰਯੁਕਤ ਮੋਰਚਾ ਸੀ ਉਹਨਾਂ ਨੇ ਉਹਨਾਂ ਦੀ ਹਮਾਇਤ ਕੀਤੀ ਸੀ।
ਤੇ ਉਹ ਬੰਦ ਕਈ ਥਾਂ ਤੇ ਬਹੁਤ ਸਫਲ ਰਿਹਾ। ਪੰਜਾਬ 'ਚ ਵੀ ਸਾਰਾ ਪੰਜਾਬ ਬੰਦ ਹੋਇਆ, ਉਸ ਦਾ ਮੋਦੀ ਸਰਕਾਰ ਤੇ ਬਹੁਤ ਸਫਲ ਪ੍ਰਭਾਵ ਪਿਆ ਤਾਂ ਕਿ ਉਹ ਕਿਸਾਨਾਂ ਦੀਆਂ ਮੰਗਾਂ ਮੰਨੇ। ਇਸ ਟਰੈਕਟਰ ਮਾਰਚ ਦੇ ਨਾਲ ਵੀ ਉਹਨਾਂ ਤੇ ਪ੍ਰਭਾਵ ਪਵੇਗਾ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਹੋਣ ਜਾ ਰਿਹਾ ਤੇ ਇਸ ਨਾਲ ਜਿਹੜਾ ਹੈ ਉਹਨਾਂ ਨੂੰ ਪਤਾ ਲੱਗੇਗਾ ਕਿ ਜਿਹੜੇ ਕਿਸਾਨ ਹੈ ਉਹ ਆਪਣਾ ਕੀਮਤੀ ਸਮਾਂ ਕੱਢ ਕੇ ਸੜਕਾਂ ਤੇ ਇਸ ਲਈ ਬੈਠੇ ਹੈ ਕਿਉਂਕਿ ਉਹਨਾਂ ਦਾ ਜਿਹੜਾ ਰੋਜੀ ਰੋਟੀ ਹੈ ਉਹ ਖੋਈ ਜਾ ਰਹੀ ਹੈ ਉਹਨਾਂ ਤੋਂ, ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਇਸ ਲਈ ਇਹਨਾਂ ਸਾਰੀਆਂ ਗੱਲਾਂ ਤੋਂ ਅਸੀਂ ਖਿਲਾਫ ਇਹ ਜਿਹੜੇ ਪ੍ਰੋਟੈਸਟ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਤੋਂ ਡਕੌਂਦਾ, ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਜੋ ਸੰਯੁਕਤ ਕਿਸਾਨ ਮੋਰਚੇ ਕੀ ਕਾਲ ਤੀ, ਆਪ ਜੀ ਦੇਖ ਸਕਦੇ ਹੋ ਲੋਕਾਂ ਮਾ ਸਰਕਾਰ ਪ੍ਰਤੀ ਕਿੰਨਾ ਰੋਸ ਹੈ। ਸਾਰੇ ਜ਼ਿਮੀਂਦਾਰ ਭਾਈਆਂ ਨੇ ਟਰੈਕਟਰ ਲਾਏ ਆ ਆਪਣੇ ਬਾਹਰ ਕੱਢ ਕੇ ਰੋਡ 'ਪਾ। ਅੱਜ ਕੋਈ ਜਾਮ ਨਹੀਂ ਲਾਣਾ, ਇਕੱਲੇ ਟਰੈਕਟਰ ਲਾਣੇ ਤੇ ਸਾਈਡਾਂ ਮਾ ਕੱਢ ਕੇ ਰੋਸ ਦਿਖਾਣਾ ਸਰਕਾਰ ਕੇ ਪ੍ਰਤੀ ਜੋ ਰੋਸ ਹੈ। ਜੋ ਸਰਕਾਰ ਹਮਾਰੇ ਭਾਈਆਂ ਪਾ ਗੋਲੇ ਸਿੱਟ ਰਹੀ ਹੈ, ਅੱਥਰੂ ਗੈਸ ਕੇ ਗੋਲੀਆਂ ਚਲਾ ਰਹੀ ਹੈ, ਦੋ ਤਿੰਨ ਕਿਸਾਨ ਸ਼ਹੀਦ ਵੀ ਕਰਤੇ ਇਹਨਾਂ ਨੇ। ਸ਼ਾਂਤੀਪੂਰਵਕ ਦਿੱਲੀ ਜਾਣਾ ਚਾਹੁੰਦੇ। ਤੁਸੀਂ ਦੇਖ ਸਕਦੇ ਹੋ ਲੋਕ ਕਿੰਨੇ ਹਰਾਸ ਹੋ ਰਹੇ ਆ, ਰਸਤੇ ਬੰਦ ਹੈ ਦਿੱਲੀ ਜਾਣੇ ਵਾਲੇ ਸਾਰੇ। ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਤੀ ਉਹ ਲਾਗੂ ਕੀਤੀ ਜਾਣ ਸਾਰੀਆਂ।
ਇਹ ਬਾਈ ਜੀ, ਜਿਹੜੀ ਅਬੂ ਧਾਬੀ 'ਚ ਇੱਕ ਤਾਂ WTO ਦੀ ਮੀਟਿੰਗ ਚੱਲ ਰਹੀ ਹੈ, ਉਹਦੇ ਵਿਰੋਧ 'ਚ, ਤੇ ਇੱਕ ਜੋ ਆਪਣੇ ਕਿਸਾਨਾਂ ਨਾਲ ਇੱਕ ਅਣਮਨੁੱਖੀਆ ਵਿਵਹਾਰ ਜਿਹੜੀ ਸੈਂਟਰ ਗਵਰਨਮੈਂਟ ਕਰ ਰਹੀ ਹੈ, ਉਹਦੇ ਰੋਸ ਵਜੋਂ ਅੱਜ ਇਹ ਸੰਯੁਕਤ ਮੋਰਚੇ ਦੀ ਕਾਲ ਸੀਗੀ ਕਿ ਆਪਾਂ ਰੋਸ ਵਜੋਂ NH 1 ਤੇ ਟਰੈਕਟਰ ਖੜ੍ਹੇ ਕਰਨੇ ਆ ਜੀ। ਉਹਦੇ ਸੰਬੰਧ 'ਚ ਇੱਥੇ ਇੱਕ ਰੈਲੀ ਦਾ ਰੂਪ ਧਾਰ ਲਿਆ ਟਰੈਕਟਰਾਂ ਨੇ।
ਕੀ ਲੱਗਦਾ ਕਿ ਵਾਕਈ ਇਹਨਾਂ ਮੈਸੇਜ ਆਊਗਾ ਲੋਕਾਂ ਦੇ ਅੰਦਰ?
ਦੇਖੋ ਜੀ, ਬਿਲਕੁਲ ਰੋਸ ਤਾਂ ਰੋਸ ਹੈ, ਬਿਲਕੁਲ ਮੈਸੇਜ ਜਾਊਗਾ, ਸਰਕਾਰ ਨੂੰ ਵੀ ਫਰਕ ਪਊਗਾ, ਕਿਉਂਕਿ ਆਪਾਂ ਜਦੋਂ ਦਿੱਲੀ ਧਰਨਾ ਦਿੱਤਾ ਉਦੋਂ ਵੀ ਸ਼ਾਂਤਮਈ ਦਿੱਤਾ, ਆਪਾਂ ਦਾ ਸ਼ਾਂਤਮਈ ਹੀ ਧਰਨਾ ਹੈ, ਸ਼ਾਂਤਮਈ ਰੋਸ ਪ੍ਰਗਟ ਕਰਨਾ ਹੈ।
ਪ੍ਰੋਟੈਸਟ ਕੀਤਾ ਜਾ ਰਿਹਾ। ਤਸਵੀਰਾਂ ਇੱਕ ਵਾਰ ਪਿੱਛੇ ਤੱਕ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ ਕਿ ਦੇਖੋ, ਲਾਈਨ ਵਾਈਜ਼ ਜਿਹੜੇ ਨੇ ਉਹ ਟਰੈਕਟਰ ਇੱਥੇ ਖੜਾਏ ਗਏ ਨੇ। ਟਰੈਕਟਰਾਂ ਨੂੰ ਖੜਾਉਣ ਦਾ ਮਕਸਦ ਇਹੀ ਆ ਕਿ ਲੋਕਾਂ ਦੇ ਅੰਦਰ ਇੱਕ ਸਟਰੋਂਗ ਮੈਸੇਜ ਪਹੁੰਚਾਇਆ ਜਾਵੇ। ਹਾਲਾਂਕਿ ਇਸ ਨੂੰ ਟਰੈਕਟਰ ਮਾਰਚ ਦਾ ਇੱਕ ਨਾਮ ਦਿੱਤਾ ਗਿਆ, ਪਰ ਇਹ ਟਰੈਕਟਰ ਨੇ ਸੜਕਾਂ ਦੇ ਆਲੇ ਦੁਆਲੇ ਖੜਾਏ ਗਏ ਨੇ, ਖਾਸ ਕਰਕੇ ਉਹਨਾਂ ਜਗ੍ਹਾਵਾਂ ਦੇ ਉੱਤੇ ਜਿੱਥੇ ਲੋਕਾਂ ਦੀ ਆਵਾਜਾਈ ਜ਼ਿਆਦਾ ਹੈ, ਜਿੱਥੇ ਲੋਕ ਜ਼ਿਆਦਾ ਤਾਦਾਦ 'ਚ ਲੰਘਦੇ ਨੇ, ਉਹਨਾਂ ਨੂੰ ਦਿਖਾਉਣ ਦੇ ਲਈ ਇੱਥੇ ਟਰੈਕਟਰ ਖੜ੍ਹੇ ਨੇ, ਜਿਨ੍ਹਾਂ ਉੱਤੇ ਝੰਡੇ ਵੀ ਜਿਹੜੇ ਨੇ ਉਹ BKU ਦੇ ਲਾਏ ਗਏ ਨੇ, ਯਾਨੀ ਕਿ ਭਾਰਤੀ ਕਿਸਾਨ ਯੂਨੀਅਨ ਦੇ ਲਾਏ ਗਏ ਨੇ। ਵੱਖੋ ਵੱਖਰੀ ਯੂਨੀਅਨਾਂ ਵੱਲੋਂ ਅੱਜ ਇਹ ਇਕੱਠੇ ਹੋ ਕੇ ਫੈਸਲਾ ਕੀਤਾ ਗਿਆ ਸੀ ਕਿ WTO ਦੇ ਖਿਲਾਫ ਤੇ ਤਮਾਮ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਟਰੈਕਟਰ ਮਾਰਚ, ਟਰੈਕਟਰ ਪ੍ਰਤੀ ਜਿਹੜਾ ਆਪਣਾ ਚਿੰਨ੍ਹ ਲੋਕਾਂ ਨੂੰ ਦਿਖਾਉਂਦਿਆਂ ਹੋਇਆਂ ਰੋਸ ਕੀਤਾ ਜਾਵੇਗਾ। ਮੰਗਾਂ ਨੂੰ ਲੈ ਕੇ ਰੋਸ ਹੋਵੇਗਾ, ਸਰਕਾਰਾਂ ਪ੍ਰਤੀ ਰੋਸ ਹੋਵੇਗਾ, WTO ਦੀ ਆਪਣੀ ਮੰਗ ਨੂੰ ਲੈ ਕੇ ਰੋਸ ਹੋਵੇਗਾ। ਸੋ ਕਿਸਾਨਾਂ ਵੱਲੋਂ ਇੱਕ ਵੱਖਰੇ ਢੰਗ ਨਾਲ ਇਹ ਰੋਸ ਅੱਜ ਹਰ ਜਗ੍ਹਾ ਕੀਤਾ ਜਾ ਰਿਹਾ। ਇਹ ਤਸਵੀਰਾਂ ਮੋਹਾਲੀ ਦੇ ਨਜ਼ਦੀਕ ਪੈਂਦੇ ਇੱਕ ਟੋਲ ਪਲਾਜ਼ੇ ਦੀਆਂ ਨੇ, ਜਿੱਥੇ ਤਮਾਮ ਟਰੈਕਟਰ ਖੜ੍ਹੇ ਨੇ, ਕਿਸਾਨ ਵੀ ਮੌਜੂਦ ਨੇ ਤੇ ਪ੍ਰੋਟੈਸਟ ਆਪਣਾ ਕੀਤਾ ਜਾ ਰਿਹਾ ਹੈ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.